ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਇਹ ਵੈਰਾਈਟੀ ਹੈਗੀ ਜੀ ਆਪਣੀ ਸੁਪਰੀਮ 110 ਕਿਸਮ ਆਪਾਂ ਲਾਈ ਏ। ਆਪਾਂ ਪਿਛਲੇ 3-4 ਸਾਲ ਤੋਂ ਲਾ ਰਹੇ ਹਾਂ। ਬਾਕੀ ਜਿਹੜੇ ਵੀਰ ਇਸ ਵਾਰ ਪਹਿਲੀ ਵਾਰ ਲਾਈ ਏ ਤੇ ਉਹਨਾਂ ਨੂੰ ਇੰਜ ਲੱਗਦਾ ਹੋਵੇਗਾ ਕਿ ਇਹਦਾ ਜਿਹੜਾ ਫੁਟਾਰਾ ਘੱਟ ਏ, ਘੱਟ ਫੁਟਾਵ ਕਰਦਾ ਪਿਆ ਏ ਦੂਜੀ ਵੈਰਾਈਟੀਆਂ ਦੇ ਨਾਲੋਂ। ਇਹ ਆਪਣੀ ਸੁਪਰੀਮ 110 ਵੈਰਾਈਟੀ ਇੱਕ ਪ੍ਰਾਈਵੇਟ ਕਿਸਮ ਹੈ ਤੇ 135 ਤੋਂ 140 ਦਿਨ ਇਹਦੀ ਆਪਾਂ ਟੋਟਲ ਸਮਾਂ, ਬਾਕੀ ਇਹਦੀ ਫੁੱਲ ਵੀਡੀਓ ਆਪਾਂ ਪਾਈ ਹੋਈ ਏ। ਤੇ ਇਹ ਆਪਾਂ ਹੁਣ ਦੋ ਕਿਸ਼ਤਾਂ ਨੂੰ ਯੂਰੀਆ ਦੀਆਂ ਪਾ ਚੁੱਕੇ ਹਾਂ ਤੇ ਇੱਕ ਬੈਗ ਆਪਾਂ ਸੁਪਰ ਦਾ ਪਾਇਆ ਸੀ ਵਿੱਚ ਮਚੈਟੀ ਰਲਾ ਕੇ। ਤੇ ਬਾਕੀ ਜਿਹੜੀ ਇਹ ਵੈਰਾਈਟੀ ਹੈ, ਇਹਦੀ ਫੋਟ ਥੋੜ੍ਹੀ ਕੁ ਲੇਟ ਹੁੰਦੀ ਦੂਜੀਆਂ ਵੈਰਾਈਟੀਆਂ ਦੇ ਨਾਲੋਂ। ਬਾਕੀ ਜਦੋਂ ਫੋਟ ਹੁੰਦੀ ਹੈ ਫਿਰ ਜਲਦੀ ਹੁੰਦੀ ਹੈ, ਬਹੁਤ ਥੋੜ੍ਹੇ ਸਮੇਂ ਦੇ ਵਿੱਚ ਆਪਣਾ ਜਿਹੜਾ ਫੋਟ ਬਣਾ ਕਰ ਲੈਂਦਾ ਹੈ। ਤੇ ਵਧੀਆ ਵੈਰਾਈਟੀ ਹੈ, ਝਾੜ ਪੱਖੋਂ ਬਹੁਤ ਵਧੀਆ, 135 ਤੋਂ 140 ਦਿਨ ਲੈਂਦੀ ਹੈ, ਬਿਮਾਰੀ ਬਹੁਤ ਘੱਟ ਪੈਂਦੀ ਹੈ। ਇਹ ਆਪਣੀ ਦੀ ਜਿਹੜੀ ਲਵਾਈ ਹੈ 14 ਜੂਨ ਦੀ ਲਵਾਈ ਕੀਤੀ ਹੋਈ ਆਪਾਂ। ਤੇ ਇਹ ਜਿਵੇਂ ਆਪਣਾ PS 131 variety ਜਮਾਂ ਹਰੇਪਣ ਦੇ ਵਿੱਚ ਹੁੰਦਾ, ਇਹ ਥੋੜ੍ਹਾ ਜਿਹਾ ਪੀਲੇਪਣ ਦੇ ਵਿੱਚ ਹੁੰਦਾ ਹੈ। ਹੌਲੀ ਹੌਲੀ ਸਮੇਂ ਦੇ ਵਿੱਚ ਜਿਵੇਂ ਹੁਣ ਆਪਣਾ ਸਮੇਂ ਦੇ ਨਾਲ ਆਪਣੇ ਰੰਗ ਬਦਲਣਾ ਸ਼ੁਰੂ ਕਰ ਦਿੰਦਾ। ਬਾਕੀ ਪਹਿਲਾਂ ਇਹਦਾ ਫੁਟਾਰ ਘੱਟ ਆਪਾਂ ਨੂੰ ਲੱਗਦਾ ਤੇ ਕੋਈ ਵੀ ਆਪਾਂ ਨੂੰ ਇਹਦੇ ਵਿੱਚ ਕੋਈ ਡੱਬਿਆਂ ਵਾਲੀ ਕੋਈ ਕੈਮੀਕਲ ਚੀਜ਼ਾਂ ਪਾਉਣ ਦੀ ਜ਼ਰੂਰਤ ਨਹੀਂ ਗੀ, ਕਿਉਂਕਿ ਕੁਝ ਕੁ ਕਿਸਾਨਾਂ ਨੂੰ ਲੱਗਦਾ ਹੋਵੇ ਕਿ ਇਹਦਾ ਜਿਹੜੇ ਫੁਟਾਰ ਘੱਟ ਏ, ਕੋਈ ਵੀ ਜੇਕਰ ਪਾਉਣੀ ਆਪਾਂ, ਜੇ ਆਪਾਂ ਪਹਿਲਾਂ ਜਿਵੇਂ ਖਾਦਾਂ ਦੇ ਨਾਲ ਜੇ ਕੱਦੂ ਕਰਨ ਤੋਂ ਪਹਿਲਾਂ ਜਾਂ ਕੱਦੂ ਸਮੇਂ ਪੋਟਾਸ਼ ਪਾਉਣੀ ਚਾਹੁੰਦੇ ਤਾਂ ਪੋਟਾਸ਼ ਪਾ ਸਕਦੇ ਹੋ। ਬਾਕੀ ਜਿੰਕ ਵਧੀਆ, ਬਾਕੀ ਹੋਰ ਕੋਈ ਵੀ ਗਰੋਥ ਪ੍ਰਮੋਟਰ ਇੰਨਾ ਵੈਸੇ ਇਹ ਨਹੀਂ ਆਪਾਂ ਕਹਿੰਦੇ ਵੀ 110 ਵਾਸਤੇ, ਹੋਰ ਵੀ ਵੈਰਾਈਟੀਆਂ ਵਾਸਤੇ ਕੋਈ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਸਮੇਂ ਦੇ ਨਾਲ ਹੀ ਆਪਾਂ ਇਹ ਜਿਹੜੀ ਵੈਰਾਈਟੀਆਂ ਨੇ ਗਰੋਥ ਕਰਨੀ ਹੁੰਦੀ ਏ। ਜੇਕਰ ਆਪਾਂ ਕੋਈ ਡੱਬੇ ਆਪਾਂ ਪਾ ਕੇ ਕੋਈ ਬਣਾਵਟੀ ਮੰਨ ਕੇ ਚੱਲੋ ਵੀ ਆਪਾਂ ਫੋਟ ਕਰਵਾ ਹੀ ਲੈਂਦੇ ਹਾਂ, ਤਾਂ ਉਹਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ ਝਾੜ 'ਤੇ, ਕਿਉਂਕਿ ਜਿਹੜਾ ਝਾੜ ਏ ਮੌਸਮ 'ਤੇ, ਆਪਣੀਆਂ ਖਾਦਾਂ 'ਤੇ, ਰੇਹਾਂ ਸਪਰੇਹਾਂ 'ਤੇ ਸਹੀ ਸਮੇਂ 'ਤੇ ਜੇਕਰ ਆਪਾਂ ਕਰਦੇ ਹਾਂ ਤਾਂ ਉਹ ਤਾਂ ਹੀ ਆਪਾਂ ਨੂੰ ਝਾੜ ਵਧੀਆ ਮਿਲਦਾ। ਬਾਕੀ ਸਭ ਤੋਂ ਵੱਡਾ ਜਿਹੜਾ ਆਪਣਾ ਮੇਨ ਕਾਰਨ ਹੈ ਝਾੜ ਦਾ, ਉਹ ਮੌਸਮ ਦਾ। ਪਿਛਲੀ ਵਾਰ ਮੌਸਮ ਵਧੀਆ ਰਿਹਾ ਸੀ, ਪਿਛਲੀ ਵਾਰ ਤੇਲੇ ਦੀ ਸਮੱਸਿਆ ਵੀ ਬਹੁਤ ਘੱਟ ਆਈ ਸੀ, ਕਈਆਂ ਵੀਰਾਂ ਨੇ ਤੇਲੇ ਸਪਰੇਅ ਨਹੀਂ ਕੀਤੀ ਸੀ ਤੇ ਬਹੁਤ ਵਧੀਆ ਝਾੜ ਰਿਹਾ ਸੀ। ਇਸ ਵਾਰ ਵੀ ਮੌਸਮ 'ਤੇ ਡਿਪੈਂਡ ਕਰਦਾ। ਪਿਛਲੀ ਵਾਰ ਕਣਕਾਂ ਦੇ ਝਾੜ ਵੀ 2 ਸਾਲਾਂ ਤੋਂ ਬਹੁਤ ਵਧੀਆ ਆ ਰਹੇ ਨੇ। ਬਾਕੀ ਸਾਰੀ ਜਿਹੜੀ ਗੇਮ ਆਪਣੀ ਮੌਸਮ ਦੀ ਹੈ। ਇਹਦੀ ਆਪਾਂ 14 ਜੂਨ ਨੂੰ ਆਪਾਂ ਇਹਦੀ ਲਵਾਈ ਕੀਤੀ ਸੀ ਤੇ ਹੁਣ ਜਾਣੀ ਕਿ ਪਹਿਲਾਂ ਸ਼ੁਰੂਆਤੀ ਸਮੇਂ ਦੇ ਵਿੱਚ ਇਹਦੀ ਫੋਟ ਬਹੁਤ ਘੱਟ ਦੇਖਣ ਨੂੰ ਲੱਗਦੀ ਸੀ ਤੇ ਇਹ ਜਿਵੇਂ ਜਿਵੇਂ ਆਪਣਾ ਸਮਾਂ ਪਾਉਂਦਾ ਇਹਦੀ ਫੋਟ ਬਹੁਤ ਵਧੀਆ ਹੋਣ ਲੱਗ ਪੈਂਦੀ ਹੈ। ਇਹ ਆਪਣਾ ਸੁਪਰੀਮ 110 ਹੈ, ਇਹਨੂੰ ਲਾਂਚ ਕਰਨ ਵਾਲੀ ਸੁਪਰੀਮ ਕੰਪਨੀ ਹੈ। ਇਹਨੂੰ ਆਪਾਂ ਦੋ ਬੈਗ ਯੂਰੀਆ ਪਾ ਚੁੱਕੇ ਹਾਂ। ਤੇ ਜਿਹੜੀ ਇਹਦੀ ਯੂਰੀਆ ਕੰਪਲੀਟ ਦੀ ਜੇਕਰ ਗੱਲ ਕਰੀਏ, PR 131 ਚਾਹੇ ਆਪਣੀ ਇਹ ਸੁਪਰੀਮ 110 ਜਾਂ ਹੋਰ ਵੀ ਕਿਸੇ ਵੈਰਾਈਟੀ ਦਾ 110 ਵੈਰਾਈਟੀ ਹੈ, ਇਹ 135 ਤੋਂ 140 ਦਿਨ ਵੈਰਾਈਟੀਆਂ ਜਾਂ ਹੋਰ ਵੀ ਕੋਈ ਦਿਨ ਲੈਂਦੀਆਂ ਨੇ, ਇੰਨੇ ਦਿਨ ਲੈਂਦੀਆਂ ਨੇ, ਤਾਂ ਉਹਨਾਂ ਨੂੰ ਜਿਹੜੀ ਆਪਾਂ ਖਾਦ 40 ਕੁ ਦਿਨ ਦੇ ਲਗਭਗ ਜੇਕਰ ਆਪਾਂ ਪੂਰੀ ਕਰਦੇ ਹਾਂ 38 40 ਦਿਨ ਤੇ, ਤਾਂ ਬਹੁਤ ਵਧੀਆ ਆਪਾਂ ਨੂੰ ਝਾੜ ਦੇਖਣ ਨੂੰ ਮਿਲਦਾ। ਕਿਉਂਕਿ ਜੇਕਰ ਆਪਾਂ ਯੂਰੀਆ ਖਾਦ ਪਹਿਲਾਂ ਪੂਰੀ ਕਰ ਦਿੰਦੇ ਹਾਂ 35 ਦਿਨ ਤੇ ਜਾਂ 35 ਦਿਨ ਤੋਂ ਪਹਿਲਾਂ ਪੂਰੀ ਯੂਰੀਆ ਖਾਦ ਕਰਦੇ ਹਾਂ, ਤੇ ਇਹਦੇ ਨਾਲ ਜਿਹੜਾ ਆਪਣਾ ਝਾੜ ਘੱਟ ਸਕਦਾ। ਜੇਕਰ ਆਪਾਂ 40 ਦਿਨਾਂ ਤੋਂ ਬਾਅਦ ਵੀ ਯੂਰੀਆ ਆਪਾਂ ਲੇਟ ਦਾ ਲੰਮੇ ਸਮੇਂ ਲੈ ਕੇ ਜਾਂਦੇ ਹਾਂ, ਫਿਰ ਇੱਕ ਤਾਂ ਇਹਦਾ ਪਕਾ ਲੇਟ ਹੋਵੇਗਾ। ਪਕਾ ਲੇਟ ਹੋਣ ਦੇ ਨਾਲ ਜਿਹੜੀ ਇਹਦੇ ਵਿੱਚ ਫੋਕ ਵੱਧ ਬਣੇਗੀ, ਬਿਮਾਰੀਆਂ ਦਾ ਅਟੈਕ ਜ਼ਿਆਦਾ ਹੋਵੇਗਾ। ਜੇਕਰ ਆਪਾਂ ਲੇਟ ਯੂਰੀਆ ਪਾਉਣੇ ਆ ਤੇ ਉਹਦੇ ਨਾਲ ਆਪਣਾ ਝਾੜ ਵੀ ਆਪਣਾ ਬਹੁਤ ਘੱਟ ਸਕਦਾ, ਕਿਉਂਕਿ ਜੇਕਰ ਜ਼ਿਆਦਾ ਬਿਮਾਰੀਆਂ ਪੈਣਗੀਆਂ, ਜ਼ਿਆਦਾ ਯੂਰੀਆ ਪਾਵਾਂਗੇ। ਇਹਨੂੰ ਜੇਕਰ ਆਪਾਂ ਗੱਲ ਕਰੀਏ, ਵੈਸੇ ਜਿਹੜਾ ਯੂਰੀਆ ਖਾਦ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਪਾਉਣੀ ਚਾਹੀਦੀ ਹੈ। ਤਕਰੀਬਨ ਆਪਾਂ 2.5 ਬੈਗ ਤੋਂ ਲੈ ਕੇ 3 ਬੈਗ ਤੱਕ ਆਪਾਂ ਯੂਰੀਆ ਇਹਨੂੰ ਪਾ ਸਕਦੇ ਹਾਂ। ਇਹ ਡਿੱਗਣ ਦੀ ਸਮੱਸਿਆ ਦੇ ਵਿੱਚ ਬਹੁਤ ਘੱਟ ਹੈ। ਆਪਣੀ ਸੁਪਰੀਮ 110 ਦੀ ਅੱਜ ਵੀਡੀਓ। ਇਸ ਤੋਂ ਬਾਅਦ ਆਪਾਂ PR 131 ਦੀ ਵੈਰਾਈਟੀ ਦੀ ਵੀਡੀਓ ਆਪਾਂ ਪਾਵਾਂਗੇ, ਉਹ ਵੀ ਆਪਣੇ ਏਰੀਏ ਦੇ ਵਿੱਚ ਬਹੁਤ ਲੱਗਾ ਹੈ। ਪਿਛਲੀ ਵਾਰ ਵੀ ਉਹਦਾ ਬਹੁਤ ਵਧੀਆ ਝਾੜ ਰਿਹਾ ਸੀ, ਉਹ ਵੀ ਆਪਾਂ ਵੀਡੀਓ ਆਪਣੇ ਚੈਨਲ ਤੇ ਪਾਈ ਹੋਈ, ਅਪਲੋਡ ਕੀਤੀ ਹੋਈ ਹੈ। ਬਾਕੀ ਸੁਪਰੀਮ ਕੰਪਨੀ ਜਿਹੜਾ 110 ਵੈਰਾਈਟੀ ਨੂੰ ਕੋਈ ਵੀ ਕੋਈ ਡੱਬੇ ਵਾਲੇ ਕੈਮੀਕਲ ਪ੍ਰੋਡਕਟਾਂ ਦੀ ਲੋੜ ਨਹੀਂ। ਤੇ ਇੱਕ ਗੱਲ ਹੋਰ ਕਿ ਹੁਣ ਆਪਣੇ 30 ਤੋਂ 35 ਦਿਨ ਦੇ ਵਿੱਚ ਇਹਦੇ ਵਿੱਚ ਥੋੜ੍ਹੀ ਬਾਤ ਜਾਂ 35 40 ਦਿਨ ਤੇ ਇੱਕ ਵਾਰ ਅਟੈਕ ਆਊਗਾ ਆਪਣੀ ਕੀੜੀ ਦਾ, ਜਿਵੇਂ ਆਪਾਂ ਗੋਭ ਦੀ ਸੁੰਡੀ ਕਹਿ ਦਿੰਦੇ ਹਾਂ। ਤੇ ਕਈ ਵਾਰ ਕੀ ਕਰਦੇ ਨੇ ਕਿ ਕਲੋਰੋ ਜਾਂ ਹੋਰ ਪਦਾਨ ਪਾਉਣ ਲੱਗ ਪੈਂਦੇ ਨੇ 35 40 ਦਿਨ ਦੀ ਫਸਲ ਤੇ। ਇਹ ਆਪਾਂ 110 ਤੇ ਨਹੀਂ, ਹੋਰ ਵੀ ਜਿੰਨੀਆਂ ਵੈਰਾਈਟੀਆਂ ਨੇ, ਕੋਈ ਵੀ ਇਹ ਪਦਾਨ ਦੀ ਜ਼ਰੂਰਤ ਨਹੀਂ ਗੀ, ਕੋਈ ਕਲੋਰੋ ਦੀ ਜ਼ਰੂਰਤ ਨਹੀਂ। ਇਹਨੂੰ ਆਪਾਂ 2 ਬੈਗ ਯੂਰੀਆ ਪਾ ਚੁੱਕੇ ਹਾਂ, ਇੱਕ ਬੈਗ ਸੁਪਰ, ਤੇ ਹੋਰ ਕੋਈ ਵੀ ਸਪਰੇਅ ਨਹੀਂ ਕੀਤੀ ਆਪਾਂ, ਤੇ ਵਧੀਆ ਵੈਰਾਈਟੀ ਖੜ੍ਹੀ ਏ। ਨਾ ਆਪਾਂ ਪਦਾਨ ਪਾਉਣੀ ਹੈ, ਨਾ ਆਪਾਂ ਕਲੋਰੋ ਪਾਉਣੇ ਆ, ਵੀ ਕੋਈ ਵੀ ਧਰਤੀ ਦੇ ਵਿੱਚ ਆਪਾਂ ਜ਼ਹਿਰ ਨਹੀਂ ਪਾਉਂਦੇ। ਤੇ ਇਸ ਤੋਂ ਬਾਅਦ ਆਪਾਂ 65 ਦਿਨ ਤੋਂ ਬਾਅਦ, ਯਾਨੀ ਕਿ ਜਦੋਂ ਗੋਭ ਅਵਸਥਾ ਤੋਂ ਬਾਅਦ ਗੋਭ ਵਿੱਚ ਝੋਨਾ ਆ ਜਾਂਦਾ, ਉਦੋਂ ਆਪਾਂ ਸਪਰੇਅ ਕਰਦੇ ਹਾਂ ਕੁੱਲੀ ਨਾਸ਼ਕ, ਤੇ ਇੱਕ ਆਪਾਂ ਵਿੱਚ ਪੱਤਾ ਲਪੇਟ ਦੀ ਪਾ ਦਿੰਦੇ ਹਾਂ। ਤੇ ਪੱਤਾ ਲਪੇਟ ਦੀ ਵੀ ਆਪਾਂ ਨੂੰ ਜਿਹੜੀ ਟੈਕਨੀਕਲ ਵਧੀਆ ਵਰਤਣੇ ਚਾਹੀਦੇ ਨੇ, ਕਿਉਂਕਿ ਜੇਕਰ ਮਾੜਾ ਟੈਕਨੀਕਲ ਵਰਤਦੇ ਹਾਂ, ਉਹ ਵੀ ਆਪਣੇ ਜਿਹੜੇ ਸਿੰਥੈਟਿਕ ਜ਼ਹਿਰ ਹੁੰਦੇ ਨੇ, ਉਹਦੇ ਨਾਲ ਵੀ ਫਿਰ ਆਪਣਾ ਝੋਨੇ ਦੇ ਵਿੱਚ ਤੇਲੇ ਦਾ ਅਟੈਕ ਜ਼ਿਆਦਾ ਹੁੰਦਾ। ਬਾਕੀ ਉਸ ਤੋਂ ਪਹਿਲਾਂ ਜਿੰਨਾ ਚਿਰ ਝੋਨਾ ਗੋਭ ਦੇ ਵਿੱਚ ਨਹੀਂ ਆਉਂਦਾ, ਕੋਈ ਵੀ ਆਪਾਂ ਪਦਾਨ, ਕਲੋਰੋ ਜਾਂ ਰੀਜੈਂਟ ਜਾਂ ਫਰਟੇਰਾ ਕਦੀ ਨਹੀਂ ਆਪਾਂ ਪਾਉਂਦੇ ਜ਼ਮੀਨ ਦੇ ਵਿੱਚ। 35 40 ਦਿਨ ਤੇ ਇੱਕ ਵਾਰੀ ਜ਼ਰੂਰ ਪੱਤਾ ਲਪੇਟ ਜਾਂ ਆਪਾਂ ਕਹਿ ਦਈਏ ਥੋੜ੍ਹੀ ਬਹੁਤੀ ਕੋਈ 3-4%, ਉਹ 4-5% ਜਾਂ ਆਪਣੀ ਗੋਭ ਦੀ ਸੁੰਡੀ ਪਵੇਗੀ। ਤੇ ਕਈ ਵਾਰ ਉਦੋਂ ਆਪਾਂ ਪਦਾਨ ਪਾਉਣ ਲੱਗ ਪੈਂਦੇ ਹਾਂ, ਕਲੋਰੋ ਪਾਉਣ ਲੱਗ ਪੈਂਦੇ ਹਾਂ, ਉਹ ਨਿਰਾ ਧਰਤੀ ਦੇ ਵਿੱਚ ਜ਼ਹਿਰ, ਜਿਹਦੇ ਨਾਲ ਆਪਣੇ ਅੱਗੇ ਜਾ ਕੇ ਕਣਕ ਦੇ ਵਿੱਚ ਵੀ ਝਾੜ ਘਟਦਾ। ਝਾੜ ਘਟਣ ਦਾ ਕਾਰਨ ਕਿਉਂਕਿ ਜਿਹੜਾ ਆਪਾਂ ਜ਼ਹਿਰ ਧਰਤੀ ਦੇ ਵਿੱਚ ਪਾਉਂਦੇ ਹਾਂ, ਉਹਦੇ ਨਾਲ ਜਿਹੜੇ ਆਪਣੇ ਜਿਹੜੇ ਵਿੱਚ ਕੀੜੇ ਨੇ, ਜਿਹੜੇ ਆਪਣੀ ਧਰਤੀ ਨੂੰ ਉਪਜਾਊ ਸ਼ਕਤੀ ਬਣਾਉਂਦੇ ਨੇ, ਉਹ ਵੀ ਉਹਦੇ ਨਾਲ ਮਰ ਜਾਂਦੇ ਨੇ, ਜਿਹਦੇ ਨਾਲ ਫਿਰ ਆਪਣੀ ਕਣਕ ਦਾ ਝਾੜ ਵੀ ਘੱਟ ਜਾਂਦਾ, ਧਰਤੀ ਦਾ ਨੁਕਸਾਨ ਹੁੰਦਾ, ਪਾਣੀ ਦੀ ਵੀ ਬਰਬਾਦੀ, ਪਾਣੀ ਦਾ ਨੁਕਸਾਨ ਵੀ ਹੁੰਦਾ। ਇਸ ਕਰਕੇ ਕੋਈ ਵੀ ਆਪਾਂ ਨੂੰ ਕੈਮੀਕਲ ਚੀਜ਼ਾਂ ਨਹੀਂ ਪਾਉਣੀਆਂ ਚਾਹੀਦੀਆਂ। ਬਸ ਆਪਾਂ ਗੋਭ ਦੀ ਸਪਰੇਅ ਕਰਨੀ ਹੈ ਜਦੋਂ ਆਪਾਂ 65 70 ਦਿਨ ਤੇ, ਤੇ ਉਸ ਤੋਂ ਬਾਅਦ ਆਪਾਂ ਨਿਸਾਰੇ ਤੋਂ ਬਾਅਦ ਜੇ ਇੱਕ ਸਪਰੇਅ ਕਰਾਂਗੇ, ਆਪਾਂ ਦੇਖ ਕੇ ਝੋਨੇ ਦੀ ਹਾਲਾਤ ਜਿਵੇਂ ਦੇ ਹੁੰਦੇ ਨੇ। ਤੇ ਉਸ ਤੋਂ ਬਾਅਦ ਜੇਕਰ ਤੇਲ ਦੀ ਜ਼ਰੂਰਤ ਪੈਂਦੀ ਆਪਾਂ ਸਪਰੇਅ ਤਾਂ ਹੀ ਕਰਦੇ ਹਾਂ, ਉਹ ਆਪਾਂ ਨੂੰ ਲਾਸਟ ਵਿੱਚ ਕਰਨੀ ਚਾਹੀਦੀ ਹੈ।
ਜਦੋਂ ਆਪਣਾ ਤੇਲੇ ਦੇ ਜਿਹੜਾ ਆਮਦ ਆਪਾਂ ਤਾਂ 4 ਤੋਂ 5 ਆਪਾਂ ਨੂੰ ਇੱਕ ਬੂਟੇ ਦੇ ਵਿੱਚ ਦਿਸਣ ਲੱਗ ਪੈਂਦੇ ਨੇ। ਬਾਕੀ ਹੁਣ ਕੋਈ ਕਈ ਵੀਰ ਕੀ ਕਰਦੇ ਨੇ, ਮੈਂ ਦੇਖਦਾ ਕਿ ਉੱਲੀ ਨਾਸ਼ਕ ਦੂਜੀ ਯੂਰੀਆ ਖਾਦ ਦੇ ਨਾਲ ਜਾਂ ਤੀਜੀ ਖਾਦ ਦੇ ਨਾਲ ਫੰਜੀਸਾਈਡ ਪਾਈ ਆਉਂਦੇ ਨੇ। ਉਹਨਾਂ ਦਾ ਹੁਣ ਉੱਲੀ ਰੋਗ ਦਾ ਕੋਈ ਵੀ ਕਿਤੇ ਅਟੈਕ ਨਹੀਂ ਹੁੰਦਾ, ਕਿਉਂਕਿ ਜੇਕਰ ਆਪਾਂ ਹੁਣ ਪਾਣੀ ਸਹੀ ਤਰੀਕੇ ਦੇ ਨਾਲ ਲਾਉਣੇ ਆ ਪਾਣੀ ਜਦੋਂ ਹੁਣ, ਕਿਉਂਕਿ ਹੁਣ ਜਿਹੜਾ ਆਪਾਂ 14-15 ਦਿਨ ਜਾਂ ਵੱਧ ਤੋਂ ਵੱਧ 20 ਦਿਨ ਆਪਾਂ ਪਾਣੀ ਖਿਲਾਰਨਾ ਹੁੰਦਾ ਜ਼ਮੀਨ ਦੇ ਵਿੱਚ, ਉਸ ਤੋਂ ਬਾਅਦ ਜੇਕਰ ਆਪਾਂ ਪਾਣੀ ਸਹੀ ਤਰੀਕੇ ਨਾਲ ਲਾਉਣੇ ਆ, ਜਦੋਂ ਪਾਣੀ ਆਪਣਾ ਜਜ਼ਬ ਹੋ ਜੇ, ਯਾਨੀ ਕਿ ਬਹੁਤਾ ਸੁੱਕੇ ਨਾ ਜ਼ਮੀਨ, ਤੇ ਇਹਦੇ ਨਾਲ ਜਿਹੜਾ ਉੱਲੀ ਰੋਗ ਤਾਂ ਪੈਂਦਾ ਹੀ ਨਹੀਂ, ਕਿਉਂਕਿ ਹੁਣ ਤਾਂ ਉੱਲੀ ਰੋਗ ਦਾ ਕੋਈ ਚਾਂਸ ਹੈ ਨਹੀਂ ਪੈਣ ਦੇ। ਕਈ ਵਾਰ ਹੁਣ ਵੀ ਉੱਲੀ ਨਾਸ਼ਕ ਯੂਰੀਆ ਦੇ ਵਿੱਚ ਮਿਲਾ ਕੇ ਛਿੱਟਾ ਦਿੱਤੀ ਜਾਂਦੇ ਨੇ, ਉਹਨਾਂ ਦਾ ਕੋਈ ਵੀ ਇੱਕ ਤਾਂ ਪੈਸੇ ਦੀ ਖਰਾਬੀ, ਪੈਸੇ ਦੀ ਬਰਬਾਦੀ ਹੈ, ਤੇ ਦੂਜਾ ਆਪਾਂ ਧਰਤੀ ਦੇ ਵਿੱਚ ਜ਼ਹਿਰ ਵੀ, ਧਰਤੀ ਨੂੰ ਵੀ ਆਪਾਂ ਖਰਾਬ ਕਰ ਰਹੇ ਹਾਂ। ਇਸ ਕਰਕੇ ਆਪਾਂ ਨੂੰ 60, 65, 70 ਦਿਨ ਤੱਕ ਕਿਸੇ ਵੀ ਕੋਈ ਪਾਊਡਰ ਦੀ ਜ਼ਰੂਰਤ ਨਹੀਂ ਹੈਗੀ। ਹਾਂ, ਜੇਕਰ ਆਪਾਂ ਨੂੰ ਜ਼ਿੰਕ ਦੀ ਘਾਟ ਆਉਂਦੀ ਹੈ, ਜਿਵੇਂ ਆਪਾਂ ਸੁਪਰ ਦਾ ਬੈਗ ਪਾ ਲੈਂਦੇ ਹਾਂ ਜਾਂ DAP ਕਈਆਂ ਕਿਸਾਨ ਵੀਰ ਪਾਉਂਦੇ ਨੇ, ਜਿਹਦੇ ਨਾਲ ਆਪਣੀ ਜ਼ਿੰਕ ਦੀ ਘਾਟ ਆਉਣ ਲੱਗ ਪੈਂਦੀ ਹੈ, ਤੇ ਜੇਕਰ ਉਹ ਆਉਂਦੀ ਆਪਾਂ ਸਪਰੇਅ ਜ਼ਰੂਰ ਕਰ ਸਕਦੇ ਹਾਂ, ਜ਼ਿੰਕ ਦੀ ਸਪਰੇਅ ਕਰ ਸਕਦੇ 21% ਦੀ ਜਾਂ ਚਲੇਟਡ ਜ਼ਿੰਕ ਦੀ ਕਈ ਕਿਸਾਨ ਵੀਰ ਕਰਦੇ ਨੇ, ਕਿਉਂਕਿ ਜੇ ਆਪਾਂ ਫਸਲ ਨੂੰ ਪੌਸ਼ਟਿਕ ਤੱਤ ਦੇਵਾਂਗੇ, ਫਸਲ ਦੇ ਵਿੱਚ ਕਿਸੇ ਵੀ ਪ੍ਰਕਾਰ ਤੱਤ ਦੀ ਘਾਟ ਨਹੀਂ ਆਉਂਦੀ, ਤਾਂ ਆਪਣੀ ਜਿਹੜੀ ਬਿਮਾਰੀ ਵੀ ਘੱਟ ਆਉਂਦੀ ਹੈ ਤੇ ਇਹਦੇ ਨਾਲ ਜਿਹੜਾ ਆਪਣਾ ਝਾੜ ਵੀ ਵਧੀਆ ਦੇਖਣ ਨੂੰ ਮਿਲਦਾ ਤੇ ਆਪਾਂ ਨਜਾਇਜ਼ ਖਰਚੇ ਤੋਂ ਵੀ ਬਚ ਜਾਂਦੇ ਹਾਂ। ਪਿਛਲੀ ਵਾਰ ਵੀ ਆਪਾਂ ਕੋਈ ਨਜਾਇਜ਼ ਖਰਚੇ ਨਹੀਂ ਕੀਤੇ ਸੀ, ਦੋ ਸਪਰੇਹਾਂ ਕੀਤੀਆਂ ਸੀ, ਉਹ ਵੀ ਆਪਾਂ ਵੀਡੀਓ ਅਪਲੋਡ ਕੀਤੀ ਹੋਈ ਆਪਣੇ ਚੈਨਲ ਤੇ। ਤੇ ਵਧੀਆ ਝਾੜ ਆਇਆ ਸੀ, ਆਪਾਂ ਝਾੜ ਵੀ ਹਰ ਕਿੱਲੇ ਦਾ ਦੱਸਿਆ ਸੀ ਕਿੰਨਾ ਝਾੜ ਆਇਆ ਸੀ, ਯਾਨੀ ਕਿ 95 ਮਣ ਤੋਂ ਲੈ ਕੇ 100 ਮਣ ਤੱਕ ਸਾਡੀ ਇਹਦੇ ਵਿੱਚ ਝਾੜ ਆ ਚੁੱਕਿਆ 110 ਦਾ। ਤੇ ਆਪਣੇ 95 ਮਣ ਦੇ ਲਗਭਗ ਹੀ ਆਪਣੇ 131 ਦਾ 90 ਮਣ ਦੇ ਪਲੱਸ ਝਾੜ ਆਇਆ ਸੀ 131 ਦਾ। ਤੇ ਇਸ ਤੋਂ ਬਾਅਦ ਆਪਾਂ ਵੀਡੀਓ 131 ਦੀ ਬਣਾਵਾਂਗੇ। ਇਹ ਆਪਣਾ ਸੁਪਰੀਮ 110 ਹੈ, ਇਹ ਆਪਾਂ ਮੁੱਲ ਦਾ ਬੀਜ ਲਿਆ ਸੀ, ਕਿਉਂਕਿ ਇਸ ਵਾਰ ਆਪਾਂ ਹੁਣ ਬੀਜ ਇਸ ਤੋਂ ਬਣਾਉਣਾ, ਅਗਲੀ ਵਾਰ ਤਿਆਰ ਕਰਨਾ। ਤੇ ਇਸ ਤੋਂ ਜਿਹੜਾ ਆਪਾਂ ਦੂਜੇ ਖੇਤ, ਉਹ ਆਪਾਂ ਪਿਛਲੀ ਵਾਰ ਜਿਹੜਾ ਘਰ ਦਾ ਬੀਜ ਬੀਜਿਆ ਸੀ, ਉਹ ਆਪਾਂ ਬੀਜਿਆ, ਉਹਦੀ ਵੀ ਆਪਾਂ ਤੁਹਾਨੂੰ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਬਾਕੀ ਵੀਰ 65-70 ਦਿਨ ਤੋਂ ਪਹਿਲਾਂ ਕੋਈ ਵੀ ਆਪਾਂ ਨੂੰ ਕੋਈ ਵੀ ਜ਼ਹਿਰ ਪਾਉਣ ਦੀ ਜ਼ਰੂਰਤ ਨਹੀਂ, ਨਾ ਪਦਾਨ ਪਾਓ। ਸਾਨੂੰ ਤਕਰੀਬਨ ਹੀ ਬਹੁਤ ਸਮਾਂ ਹੋ ਗਿਆ, ਯਾਨੀ ਕਿ ਮੈਂ ਆਪਦੇ ਹੱਥੀਂ ਪਦਾਨ ਜਾਂ ਆਪਣਾ ਜਿਹੜਾ ਪਦਾਨ ਨਹੀਂ ਪਾਈ। ਤੇ ਕਲੋਰੋ ਰੀਜੈਂਟ ਪਾਉਣ ਦਾ ਕੋਈ ਫਾਇਦਾ ਨਹੀਂ ਗਾ। ਫੋਟ ਕਰਾਉਣ ਵਾਸਤੇ ਆਪਾਂ ਨੂੰ ਕਈ ਤਰ੍ਹਾਂ ਦੇ ਡੱਬੇ ਤੱਤਾਂ ਵਾਲੇ, 16 ਤੱਤਾਂ ਵਾਲੇ ਆਪਾਂ ਪ੍ਰੋਡਕਟ ਮਿਲਦੇ ਨੇ ਵੀ ਇਹਦੇ ਨਾਲ ਝਾੜ ਵੱਧ ਜੂਗਾ। ਝਾੜ ਮੌਸਮ 'ਤੇ ਡਿਪੈਂਡ ਕਰਦਾ, ਜਿੰਨੀ ਬੂਟਿਆਂ ਦੇ ਗਰੋਥ ਬਣਾਉਣੀ ਉਹਨੇ ਬਣਾ ਹੀ ਲੈਣੀ ਹੈ। ਜੇਕਰ ਆਪਾਂ ਕੋਈ ਬਣਾਵਟੀ ਫੋਟ ਕਰਾਉਣੇ ਆ ਤਾਂ ਉਹਦਾ ਕੋਈ ਵੀ ਆਪਾਂ ਨੂੰ ਫਾਇਦਾ ਨਹੀਂ, ਕੋਈ ਲਾਭ ਨਹੀਂ, ਆਪਣੀ ਪੈਸੇ ਦੀ ਬਰਬਾਦੀ ਹੈ ਤੇ ਜ਼ਮੀਨ ਵੀ ਆਪਾਂ ਖਰਾਬ ਕਰ ਰਹੇ ਹਾਂ। ਬਾਕੀ ਵੀਡੀਓ ਵੇਖਣ ਤੁਹਾਡਾ ਧੰਨਵਾਦ ਜੀ।